ਇਹ ਨਹੀਂ ਹੈ ਵੀ ਹਰ ਪੰਦਰਾਂ ਦਿਨੀ ਰੈਲੀ, ਹਰ ਪੰਦਰਾਂ ਦਿਨੀ ਰੈਲੀ ਵਾਲਾ ਕੋਈ ਇਸ਼ੂ।
ਤੁਸੀਂ ਪੰਦਰਾਂ ਦਿਨ ਦੀ ਗੱਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਤਾਂ ਭਾਸ਼ਣ 'ਚ ਕੇਜਰੀਵਾਲ ਵੱਲ ਸੰਬੋਧਨ ਹੁੰਦਿਆਂ ਕਹਿੰਦੇ ਅਸੀਂ ਤਾਂ ਹਰ ਐਤਵਾਰ ਬੁੱਕ ਕਰ ਲਿਆ ਉਹਨਾਂ ਦਾ, ਹੁਣ ਤਾਂ ਉਹਨਾਂ ਨੂੰ ਆਉਣਾ ਹੀ ਪਿਆ ਕਰਨਾ ਇੱਥੇ।
ਹਰ ਐਤਵਾਰ ਦੀ ਕੀ ਗੱਲ ਆ, ਐਂ ਕਹੋ ਵੀ ਅਸੀਂ ਤਿੰਨ ਸੌ ਪੈਂਹਠ ਦਿਨ ਲਈ ਉਹ ਬੁੱਕ ਕਰਿਆ ਹੋਇਆ। ਅਸਲ 'ਚ ਤਾਂ ਭਗਵੰਤ ਮਾਨ ਨੂੰ ਕੰਮ ਕਿਹੜਾ ਕਰਨ ਦਿੰਦੇ ਆ, ਉਹ ਤਾਂ ਦਿੱਲੀ ਵਾਲੇ ਹੀ ਕਰਦੇ ਆ ਜਿਹੜਾ ਕੁਛ ਕਰਦੇ ਆ, ਤਾਂ ਭਗਵੰਤ ਮਾਨ ਤਾਂ ਵਿਚਾਰਾ ਸਟੈਂਪ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਕੰਮ ਹੀ ਇੰਨੇ ਆ, ਉਦਘਾਟਨ ਹੀ ਇੰਨੇ ਕਰਨ ਵਾਲੇ ਪਏ ਆ ਕਿ ਹਰ ਐਤਵਾਰ ਆਉਣਾ ਪੈਣਾ ਹੁਣ ਕੇਜਰੀਵਾਲ ਸਾਹਿਬ ਨੂੰ।
ਵੀ ਇਹ ਮੁੱਖ ਮੰਤਰੀ ਪੰਜਾਬ ਦੀ ਡਿਊਟੀ ਆ ਉਦਘਾਟਨ ਕਰਨ ਦੀ ਜਾਂ ਇੱਕ ਮੇਅਰ ਵਰਗੀਆਂ ਸ਼ਕਤੀਆਂ ਨੇ ਉਹ ਤੋਂ ਉਦਘਾਟਨ ਕਰਾਉਣਾ, ਮੈਂ ਸਮਝਦਾ ਨਹੀਂ, ਇਹ ਪੰਜਾਬ ਦੇ ਲੋਕਾਂ ਦਾ ਨਿਰਾਦਰ ਹੈ।
ਕਿਉਂਕਿ ਜਿਹੜੇ ਘੱਟੋ ਘੱਟ ਕੰਮ ਹੋ ਰਿਹਾ, ਉਦਘਾਟਨ ਹੋ ਰਹੇ ਆ, ਉਹ ਤਾਂ ਤੁਹਾਨੂੰ ਠੀਕ ਹੀ ਲੱਗਦੇ ਹੋਣੇ ਆ ਵੀ ਕੰਮ ਸਹੀ ਦਿਸ਼ਾ ਵੱਲ ਹੋ ਰਿਹਾ।
ਤੇ ਸਕੂਲ ਤੇ ਕੋਈ ਪੈਸਾ ਨਹੀਂ ਖਰਚਿਆ, ਸਿਰਫ ਕਲੀ ਰੰਗ ਰੋਗਨ ਪੇਂਟ ਕਰਕੇ ਉਦਘਾਟਨ ਕਰਾਤਾ।
ਇੱਕ ਪਾਸੇ ਜ਼ੀਰੋ ਵਾਲੇ ਖੜੇ ਹੋਣਗੇ ਸਾਰੇ, ਇੱਕ ਪਾਸੇ ਚੌਦਾਂ ਅਸੀਂ ਲੈ ਜਾਣੀਆਂ ਚੌਵੀ ਜਿਹੜੀਆਂ ਸੀਟਾਂ ਨੇ।
ਕਹਿਣ ਨੂੰ ਤਾਂ ਭਾਵੇਂ ਉਹ ਚੌਦਾਂ ਦੀ ਬਜਾਏ ਇਸ ਤੋਂ ਵੱਧ ਵੀ ਕਹਿ ਲੈਣ, ਕੌਣ ਰੋਕਦਾ ਇਸ ਗੱਲ ਨੂੰ? ਪਰ ਇਹ ਤਾਂ ਹੁਣ ਮੈਦਾਨ 'ਚ ਦੱਸੇਗਾ ਨਾ ਚੌਵੀ 'ਚ ਵੀ ਚੌਦਾਂ ਆਉਂਦੀਆਂ ਜਾਂ ਜ਼ੀਰੋ ਹੀ ਆਉਂਦੀ ਆ।
ਪਰ ਉਹ ਕੀ ਮਜਬੂਰੀ ਹੈ ਕਿ ਕੌਮੀ ਪੱਧਰ ਦੇ ਉੱਤੇ ਤੁਹਾਡੇ ਪਾਰਟੀ ਦੇ ਲੀਡਰ ਵੀ ਬਹਿੰਦੇ ਆ ਉਹਨਾਂ ਪਾਰਟੀਆਂ ਨਾਲ ਜਿਨ੍ਹਾਂ ਦਾ ਤੁਸੀਂ ਕਹਿੰਦੇ ਹੋ ਸਾਡੀ ਵਿਚਾਰਧਾਰਾ ਨਾਲ ਲੈਣਾ ਦੇਣਾ ਹੀ ਕੋਈ ਨਹੀਂ। ਜਿਹੜੀ ਆਪਣੇ ਆਪ ਨੂੰ ਖੇਤਰੀ ਪਾਰਟੀ ਤਾਂ ਦੱਸਦੀ ਹੈ, ਪਰ ਉਸ ਦੇ ਪ੍ਰਧਾਨ ਦੀ ਮਾਫੀ ਮੰਗਣ ਦੇ ਨਾਲ ਕੋਈ ਗ੍ਰਾਫ 'ਚ ਉਤਾਂਹ ਹੇਠਾਂ ਹੋਣਾ ਹੈ।
ਇਹ ਮਾਫੀ ਇਹਨਾਂ ਨੂੰ ਉਦੋਂ ਤਸਲੀਮ ਕਰਨੀ ਚਾਹੀਦੀ ਸੀ ਜਦੋਂ ਡੇਰੇ ਸੱਚੇ ਸੌਦੇ ਵਾਲੇ ਨੇ ਸੰਵਾਗ ਰਚਾਇਆ ਗੁਰੂ ਗੋਬਿੰਦ ਸਿੰਘ ਜੀ ਵਾਲਾ, ਉਸ ਵੇਲੇ ਤੇ ਉਹਨੂੰ ਜਿਹੜੀ ਮਾਫੀ ਦਿੱਤੀ ਗਈ।
Aam aadmi party ਦੀ ਸਰਕਾਰ ਦੀ ਵੀ ਇੱਕੀ ਮਹੀਨਿਆਂ ਦੀ ਕਾਰਗੁਜ਼ਾਰੀ ਕੈਸੀ ਰਹੀ, ਇਸ ਤੇ ਗੱਲ ਕਰਾਂਗੇ। ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਸਾਡੇ ਨਾਲ ਨੇ, ਉਹ ਕਿਵੇਂ ਦੇਖਦੇ ਆ ਸਰਕਾਰ ਨੂੰ, ਉਸ ਦੇ ਬਾਰੇ ਗੱਲ ਕਰਾਂਗੇ। ਸੇਖੋਂ ਸਾਹਿਬ, ਗੱਲਾਂ ਹੋ ਰਹੀਆਂ ਥਾਂ ਥਾਂ ਤੇ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਹੁਣ ਤਾਂ ਸਾਡੇ ਹੱਥ ਜਦੋਂ ਸੱਤਾ ਆਈ ਹੈ ਤੇ ਅਸੀਂ ਰੰਗਲਾ ਪੰਜਾਬ ਬਣਾਉਣ ਦੀ ਰਾਹ ਤੁਰ ਪਏ ਆ, ਤੇ ਜਿਹੜੀ ਮੌੜ ਵਾਲੀ ਜਾਂ ਬਠਿੰਡੇ ਵਾਲੀ ਰੈਲੀ ਹੈ ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਹੜਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਆ, ਉਹਦੇ 'ਚ ਪੰਜਾਬ ਦੇ ਲੋਕਾਂ ਨੂੰ, ਭਗਵੰਤ ਮਾਨ ਹੋਣਾ ਨੂੰ ਇਹ ਜਵਾਬ ਵੀ ਕਰਨਾ ਹੋਏਗਾ ਵੀ ਜਿਹੜਾ ਤੁਸੀਂ ਕੰਗਾਲੀ ਵੱਲ ਧੱਕ ਰਹੇ ਹੋ, ਸੱਤਰ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਈ ਹੋ ਗਿਆ ਪੰਜਾਬ ਪਿਛਲੇ ਵੀਹਾਂ ਮਹੀਨਿਆਂ ਦੇ ਅੰਦਰ। ਨਾਲ ਦੀ ਨਾਲ ਇਹ ਆ ਵੀ ਜਿੰਨੀ ਤੁਸੀਂ ਐਡ ਕਰ ਰਹੇ ਹੋ, ਐਡ ਦੇ ਨਾਲ ਤੁਸੀਂ ਕਿੰਨੇ ਵੱਡੇ ਪੱਧਰ 'ਤੇ ਫਲੈਕਸਾਂ ਲਵਾ ਰਹੇ ਹੋ। ਇੱਕ ਸਭ ਤੋਂ ਜਿਹੜਾ ਪਹਿਲੂ ਇਹ ਵੱਡਾ ਹੈ, ਜਿੰਨੀਆਂ ਰੈਲੀਆਂ ਸਰਕਾਰ ਕਰ ਰਹੀ ਆ ਉਹਦੇ 'ਚ ਸਾਰੀਆਂ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਜਿੱਥੇ ਲੋਕਾਂ ਨੂੰ ਪਰੇਸ਼ਾਨੀ ਹੈ, ਨੁਕਸਾਨ ਹੁੰਦਾ, ਉੱਥੇ ਆਰਥਿਕ ਤੌਰ 'ਤੇ ਵੀ ਰੋਡਵੇਜ ਅਤੇ ਪੈਪਸੂ ਰੋਡਵੇਜ ਨੂੰ ਨੁਕਸਾਨ ਹੋਣ ਜਾ ਰਿਹਾ।
ਪਰ ਸਰਕਾਰ ਦੇ ਜਿਹੜੇ ਪੱਖੀ ਨੇ ਬੰਦੇ ਜਾਂ ਸਮਰਥਕ ਨੇ, ਉਹ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਕਾਂਗਰਸੀਆਂ ਅਕਾਲੀਆਂ ਵੇਲੇ ਕਿਹੜਾ ਰੈਲੀਆਂ ਨਹੀਂ ਹੋਈਆਂ, ਉਦੋਂ ਕਿਸੇ ਨੂੰ ਕੋਈ ਚੇਤੇ ਨਹੀਂ ਆਉਂਦਾ, ਹੁਣ ਅਸੀਂ ਕਰਨ ਲੱਗੇ ਆ ਰੈਲੀਆਂ, ਸਾਡੀਆਂ ਬੱਸਾਂ ਵੀ ਚੁੱਭਦੀਆਂ।
ਦੇਖੋ, ਅਕਾਲੀਆਂ ਕਾਂਗਰਸੀਆਂ ਜਾਂ ਦੂਸਰਿਆਂ ਦੇ ਰਾਜਾਂ ਵੇਲੇ ਰੈਲੀਆਂ ਤਾਂ ਹੁੰਦੀਆਂ ਰਹੀਆਂ ਨੇ, ਉਹਦੇ 'ਚ ਮੈਕਸੀਮਮ ਬੱਸਾਂ ਜਿਹੜੀਆਂ ਨੇ ਉਹ ਪ੍ਰਾਈਵੇਟ ਟਰਾਂਸਪੋਰਟਰਾਂ ਤੋਂ ਹਾਇਰ ਕਰਦੇ ਰਹੇ ਆ।
ਅਤੇ ਇਹ ਕਦੇ ਨਹੀਂ ਹੋਇਆ ਵੀ ਉਹਨਾਂ ਨੇ ਹੰਡਰਡ ਪਰਸੈਂਟ ਸਰਕਾਰੀ ਬੱਸਾਂ ਦੀ ਕਿਤੇ ਦੁਰਵਰਤੋਂ ਹੋਈ ਹੋਵੇ, ਇਹ ਨਹੀਂ ਕਦੇ ਮਤਲਬ ਆਇਆ। ਅਤੇ ਨਾਲੇ ਇਹ ਨਹੀਂ ਹੈ ਵੀ ਹਰ ਪੰਦਰ੍ਹਵੇਂ ਦਿਨ ਹੀ ਰੈਲੀ, ਹਰ ਪੰਦਰ੍ਹਵੇਂ ਦਿਨ ਹੀ ਰੈਲੀ ਵਾਲਾ ਕੋਈ ਇਸ਼ੂ।
ਤੁਸੀਂ ਪੰਦਰਾਂ ਦਿਨ ਦੀ ਗੱਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਤਾਂ ਭਾਸ਼ਣ 'ਚ ਕੇਜਰੀਵਾਲ ਵੱਲ ਸੰਬੋਧਨ ਹੁੰਦਿਆਂ ਕਹਿੰਦੇ ਅਸੀਂ ਤਾਂ ਹਰ ਐਤਵਾਰ ਬੁੱਕ ਕਰ ਲਿਆ ਉਹਨਾਂ ਦਾ, ਹੁਣ ਤਾਂ ਉਹਨਾਂ ਨੂੰ ਆਉਣਾ ਹੀ ਪਿਆ ਕਰਨਾ ਇੱਥੇ।
ਹਰ ਐਤਵਾਰ ਦੀ ਕੀ ਗੱਲ ਆ, ਐਂ ਕਹੋ ਵੀ ਅਸੀਂ ਤਿੰਨ ਸੌ ਪੈਂਹਠ ਦਿਨ ਲਈ ਉਹ ਬੁੱਕ ਕਰਿਆ ਹੋਇਆ। ਅਸਲ 'ਚ ਤਾਂ ਭਗਵੰਤ ਮਾਨ ਨੂੰ ਕੰਮ ਕਿਹੜਾ ਕਰਨ ਦਿੰਦੇ ਆ, ਉਹ ਤਾਂ ਦਿੱਲੀ ਵਾਲੇ ਕਰਦੇ ਆ ਜਿਹੜਾ ਕੁਛ ਕਰਦੇ ਆ। ਤਾਂ ਭਗਵੰਤ ਮਾਨ ਤਾਂ ਵਿਚਾਰਾ ਸਟੈਂਪ ਰੱਖੀ ਆ ਉਹਨਾਂ ਨੇ, ਜਿੱਥੇ ਜੀ ਕਰਦਾ ਲਾ ਲੈਂਦੇ।
ਤੁਸੀਂ ਇਸ ਨਜ਼ਰੀਏ ਤੋਂ ਦੇਖ ਰਹੇ ਹੋ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਕੰਮ ਹੀ ਇੰਨੇ ਆ, ਉਦਘਾਟਨ ਹੀ ਇੰਨੇ ਕਰਨ ਵਾਲੇ ਪਏ ਆ ਕਿ ਹਰ ਐਤਵਾਰ ਆਉਣਾ ਪੈਣਾ ਹੁਣ ਕੇਜਰੀਵਾਲ ਸਾਹਿਬ ਨੂੰ।
ਉਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬੀਆਂ ਨੂੰ ਇਹ ਜਵਾਬ ਕਰਨਾ ਚਾਹੀਦਾ ਵੀ ਇਹ ਮੁੱਖ ਮੰਤਰੀ ਪੰਜਾਬ ਦੀ ਡਿਊਟੀ ਆ ਉਦਘਾਟਨ ਕਰਨ ਦੀ, ਜਾਂ ਮਤਲਬ ਜਿਹੜਾ ਪੂਰਨ ਮੁੱਖ ਮੰਤਰੀ ਵੀ ਨਹੀਂ ਹੈ, ਇੱਕ ਮੇਅਰ ਵਰਗੀਆਂ ਸ਼ਕਤੀਆਂ ਨੇ, ਉਹ ਤੋਂ ਉਦਘਾਟਨ ਕਰਾਉਣਾ ਮੈਂ ਸਮਝਦਾ ਨਹੀਂ ਇਹ ਪੰਜਾਬ ਦੇ ਲੋਕਾਂ ਦਾ ਨਿਰਾਦਰ ਹੈ, ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਹੈ।
ਇੱਕ ਤਾਂ ਇਹ ਗੱਲ ਹੋ ਗਈ ਕਿ ਉਦਘਾਟਨ ਕੌਣ ਕਰਦਾ, ਦੂਸਰਾ ਉਹ ਕਿਵੇਂ ਵੇਖਦੇ ਹੋ ਕਿ ਜਿਹੜੇ ਘੱਟੋ ਘੱਟ ਕੰਮ ਹੋ ਰਿਹਾ, ਉਦਘਾਟਨ ਹੋ ਰਹੇ ਆ, ਉਹ ਤਾਂ ਤੁਹਾਨੂੰ ਠੀਕ ਹੀ ਲੱਗਦੇ ਹੋਣੇ ਆ ਵੀ ਕੰਮ ਸਹੀ ਦਿਸ਼ਾ ਵੱਲ ਹੋ ਰਿਹਾ?
ਦੇਖੋ, ਜਿਹੜੇ ਉਦਘਾਟਨ ਹੋ ਰਹੇ ਨੇ, ਕੰਮ ਹੋ ਰਿਹਾ ਪਿੱਛੇ ਸਕੂਲਾਂ ਵਾਲਾ ਆਪਾਂ ਦੇਖ ਹੀ ਲਿਆ ਵੀ ਸਕੂਲ 'ਤੇ ਕੋਈ ਪੈਸਾ ਨਹੀਂ ਖਰਚਿਆ, ਸਿਰਫ ਕਲੀ ਰੰਗ ਰੋਗਨ ਪੇਂਟ ਕਰਕੇ ਉਦਘਾਟਨ ਕਰਾਤਾ। ਮਤਲਬ ਜਿਹੜਾ ਝੂਠ ਸਿਰਜਿਆ ਜਾ ਰਿਹਾ ਪੰਜਾਬ ਦੇ ਅੰਦਰ, ਜਿਹੜਾ ਲੋਕਾਂ ਨੂੰ ਝੂਠ ਪਰੋਸਿਆ ਜਾ ਰਿਹਾ, ਆਹਿਸਤਾ ਆਹਿਸਤਾ ਲੋਕ ਉਸ ਨੂੰ ਠੀਕ ਦਿਸ਼ਾ 'ਚ ਸਮਝਣਾ ਵੀ ਲੋਕਾਂ ਨੇ ਸ਼ੁਰੂ ਕੀਤਾ ਹੈ। ਐਸੀ ਗੱਲ ਨਹੀਂ ਹੈਗੀ ਵੀ ਪੰਜਾਬ ਦੇ ਲੋਕ ਇੰਨੇ ਜਿੰਨਾ ਇਹ ਸਮਝਦੇ ਆ ਵੀ ਪਤਾ ਨਹੀਂ ਝੂਠੇ ਪ੍ਰਚਾਰ ਦੇ ਨਾਲ ਲੋਕਾਂ ਨੂੰ ਅਸੀਂ ਮੂਰਖ ਬਣਾ ਲਵਾਂਗੇ। ਪੰਜਾਬ ਦੇ ਲੋਕ ਇੰਨੇ ਮੂਰਖ ਨਹੀਂ ਹੈ। ਪੰਜਾਬ ਦੇ ਲੋਕ ਜਜ਼ਬਾਤੀ ਜ਼ਰੂਰ ਨੇ, ਪਰ ਉਹਨਾਂ ਨੂੰ ਇਹ ਸਮਝ ਲੈਣਾ ਵੀ ਅਸੀਂ ਜੋ ਪਰੋਸਾਂਗੇ ਪੰਜਾਬ ਦੇ ਲੋਕ ਉਹਨੂੰ ਐਜ it is ਪਰੋ ਮਤਲਬ ਮੰਨ ਲੈਣਗੇ, ਇਹ ਨਹੀਂ ਮੰਨਣ ਵਾਲੀ ਗੱਲ।
ਪਰ ਉਹ ਤਾਂ ਮੰਨੀ ਬੈਠੇ ਆ, ਉਹ ਤਾਂ ਕਹਿੰਦੇ ਚੌਦਾਂ ਜ਼ੀਰੋ ਨਾਲ ਸਫਾਇਆ ਕਰਨਾ, ਚੰਡੀਗੜ੍ਹ ਵੀ ਵਿੱਚ ਹੀ ਗਿਣਦੇ ਆ, ਕਹਿੰਦੇ ਇੱਕ ਪਾਸੇ ਜ਼ੀਰੋ ਵਾਲੇ ਖੜੇ ਹੋਣਗੇ ਸਾਰੇ, ਇੱਕ ਪਾਸੇ ਚੌਦਾਂ ਅਸੀਂ ਲੈ ਜਾਣੀਆਂ ਚੌਵੀ ਜਿਹੜੀਆਂ ਸੀਟਾਂ ਨੇ।
ਦੇਖੋ, ਕਹਿਣ ਨੂੰ ਤਾਂ ਭਾਵੇਂ ਉਹ ਚੌਦਾਂ ਦੀ ਬਜਾਏ ਇਸ ਤੋਂ ਵੱਧ ਵੀ ਕਹਿ ਲੈਣ, ਕੌਣ ਰੋਕਦਾ ਇਸ ਗੱਲ ਨੂੰ? ਪਰ ਇਹ ਤਾਂ ਹੁਣ ਮੈਦਾਨ 'ਚ ਦੱਸੇਗਾ ਨਾ ਚੌਵੀ 'ਚ ਵੀ ਚੌਦਾਂ ਆਉਂਦੀਆਂ ਜਾਂ ਜ਼ੀਰੋ ਹੀ ਆਉਂਦੀ ਆ, ਇਹ ਤਾਂ ਸਮਾਂ ਦੱਸੇਗਾ, ਦਾ ਟਾਈਮ can ਟੈਲ।
ਜੀ। ਤਾਂ ਵੀਹ ਸੌ ਚੌਵੀ ਦਾ ਜਿਹੜਾ ਪੰਜਾਬ ਦੇ ਵਿੱਚ ਹੈਗਾ ਤੁਹਾਡੀ ਪਾਰਟੀ ਦਾ, ਖਾਸ ਕਰਕੇ ਖੱਬੀਆਂ ਧਿਰਾਂ ਦਾ ਕੀ ਰਹਿਣ ਵਾਲਾ ਹੈ ਏਜੰਡਾ? ਤਾਂ ਬਹੁਤ ਦਿਨਾਂ ਤੋਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ, ਪਰ ਗੱਲ ਬਣਦੀ ਨਹੀਂ। ਇਸ ਵਾਰੀ ਕੋਈ ਨਵੀਂ ਨੀਤੀ ਨਾਲ ਆ ਰਹੇ ਹੋ ਜਾਂ ਵਿਚਾਰ ਉਹੀ ਹੋਏਗਾ, ਚਿਹਰੇ ਨਵੇਂ ਹੋਣਗੇ, ਤਰੀਕਾ ਕੀ ਬਣਾਓਗੇ ਇਸ ਵਾਰੀ?
ਦੇਖੋ, ਸਾਡੀ ਪਾਰਟੀ ਜਿਹੜੀ ਮਾਰਕਸਵਾਦੀ ਕਮਿਊਨਿਸਟ ਪਾਰਟੀ ਹੈ, ਇਹਦੀ ਇੱਕ ਵਿਚਾਰਧਾਰਾ ਹੈ ਜਿਹੜੀ ਬੇਸਿਕ ਤੌਰ 'ਤੇ ਉਹਨੂੰ ਸਮਝਣ ਦਾ ਸਵਾਲ ਹੈ। ਅਸੀਂ ਮਜ਼ਦੂਰਾਂ, ਕਿਸਾਨਾਂ, ਕਿਰਤੀ ਲੋਕਾਂ ਦੀ ਗੱਲ ਕਰਨੀ ਆ ਅਤੇ ਉਹਦੇ ਲਈ ਲੜਨਾ। ਦੂਸਰਾ ਇਹ ਸਵਾਲ ਹੈ ਵੀ ਅਸੀਂ ਝੂਠੇ ਦਾਅਵੇ ਜਾਂ ਝੂਠੀਆਂ ਗੱਲਾਂ 'ਚ ਨਾ ਤਾਂ ਭਰੋਸਾ ਹੀ ਕਰਦੇ ਹਾਂ। ਇਸ ਵੇਲੇ ਸਾਡਾ ਜਿਹੜਾ ਸਭ ਤੋਂ ਪ੍ਰਮੁੱਖ ਸਵਾਲ ਆ ਦੇਸ਼ ਦੇ ਪੈਮਾਨੇ 'ਤੇ ਵੀ, ਅਸੀਂ ਉਦਾਰੀਕਰਨ, ਸੰਸਾਰੀਕਰਨ, ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਅੱਜ ਦੇ ਨਹੀਂ, ਉੱਨੀ ਸੌ ਇਕਾਨਵੇਂ ਦੇ ਅਸੀਂ ਚੈਂਪੀਅਨ ਆ ਇਸ ਗੱਲ ਦੇ। ਤੇ ਜੇ ਇਹਨਾਂ ਨੀਤੀਆਂ ਨੂੰ ਵਿਧੀਵਤ ਢੰਗ ਦੇ ਨਾਲ ਜਾਂ ਇਹਨਾਂ ਦਾ ਵਿਚਾਰਕ ਤੌਰ 'ਤੇ ਜੋ ਵਿਰੋਧ ਕੀਤਾ ਜਾ ਰਿਹਾ, ਉਹ ਸੀ ਪੀ I am ਵੱਲੋਂ ਹੀ ਕੀਤਾ ਜਾ ਰਿਹਾ, ਕਿਉਂਕਿ ਬਾਕੀਆਂ ਨੂੰ ਤਾਂ ਇਹਨਾਂ ਨੀਤੀਆਂ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈ। ਜਿਹੜੀਆਂ ਸਰਮਾਏਦਾਰ ਜਗੀਰਦਾਰਾਂ ਦੀ ਪ੍ਰਤੀਨਿਧਤਾ ਕਰਦੀਆਂ ਪਾਰਟੀਆਂ ਨੇ, ਚਾਹੇ ਉਹ ਸਟੇਟ ਲੈਵਲ ਦੀਆਂ, ਚਾਹੇ ਉਹ ਨੈਸ਼ਨਲ ਲੈਵਲ ਦੀਆਂ ਨੇ, ਕਿਉਂਕਿ ਵਿਚਾਰਾਂ ਦੇ ਤੌਰ 'ਤੇ ਉਹਨਾਂ ਦੀ ਕੋਈ ਭਿੰਨਤਾ ਨਹੀਂ ਹੈ ਇਸ ਸਵਾਲ 'ਤੇ। ਵਿਚਾਰਾਂ ਦੇ ਤੌਰ 'ਤੇ ਜਿਹੜਾ ਅੰਤਰਰਾਸ਼ਟਰੀ ਬਹੁ ਕੌਮੀ ਕੰਪਨੀਆਂ ਜਾਂ ਦੇਸ਼ ਦੀਆਂ ਬਹੁ ਕੌਮੀ ਕੰਪਨੀਆਂ, ਵੱਡੀਆਂ ਕੰਪਨੀਆਂ ਮਲਟੀਨੈਸ਼ਨਲ, ਇਹਨਾਂ ਦੀਆਂ ਜਿਹੜੀਆਂ ਨੀਤੀਆਂ ਦਾ ਵਿਰੋਧ ਆ ਜੇ ਉਹ ਸੀ ਪੀ I am ਹੀ ਜ਼ਮੀਨੀ ਪੱਧਰ 'ਤੇ ਕਰ ਰਹੀ ਹੈ। ਤੇ
ਪਰ ਉਹ ਕੀ ਮਜਬੂਰੀ ਹੈ ਕਿ ਕੌਮੀ ਪੱਧਰ ਦੇ ਉੱਤੇ ਤੁਹਾਡੇ ਪਾਰਟੀ ਦੇ ਲੀਡਰ ਵੀ ਬਹਿੰਦੇ ਆ ਉਹਨਾਂ ਪਾਰਟੀਆਂ ਨਾਲ ਜਿਨ੍ਹਾਂ ਦਾ ਤੁਸੀਂ ਕਹਿੰਦੇ ਹੋ ਸਾਡੀ ਵਿਚਾਰਧਾਰਾ ਨਾਲ ਲੈਣਾ ਦੇਣਾ ਹੀ ਕੋਈ ਨਹੀਂ?
ਦੇਖੋ, ਦੇਸ਼ ਦੇ ਅੰਦਰ ਜਿਹੜੀ ਪਾਰਟੀ ਦੀ ਸਮਝਦਾਰੀ ਆ ਸੀ ਪੀ I am ਦੀ, ਦੇਸ਼ ਹੁਣ ਉਹਨਾਂ ਲੋਕਾਂ ਦੇ ਹੱਥ ਵਿੱਚ ਆਇਆ, ਕਾਰਪੋਰੇਟ ਤੇ ਫਿਰਕੂਆਂ ਦੇ ਹੱਥ ਵਿੱਚ। ਅਸਲ ਵਿੱਚ ਅਸੀਂ ਕਾਰਪੋਰੇਟਾਂ ਤੇ ਫਿਰਕੂਆਂ ਨਾਲ ਸਾਡੀ ਵਿਚਾਰਧਾਰਕ ਲੜਾਈ ਹੈ ਤੇ ਅਸੀਂ ਉਸ ਨੂੰ ਹਰਾਉਣ ਵਾਸਤੇ ਜਿਹੜੀਆਂ ਦੂਸਰੀਆਂ ਸਰਮਾਏਦਾਰ ਜਗੀਰਦਾਰ ਧਿਰਾਂ ਦੀਆਂ ਹੀ ਪਾਰਟੀਆਂ ਨੇ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈ। ਪਰ ਸਵਾਲ ਇਹ ਆ ਵੀ ਅਸੀਂ ਸਮਝਦੇ ਹਾਂ ਵੀ ਜਿਹੜਾ ਦੇਸ਼ ਦੇ ਧਰਮ ਨਿਰਪੱਖ ਜਮਹੂਰੀ ਸਿਸਟਮ ਦੇ ਵਾਸਤੇ ਸੰਵਿਧਾਨ ਤੇ ਸੰਵਿਧਾਨਕ ਸੰਸਥਾਵਾਂ ਦੀ ਜਿਹੜੀ ਤਬਾਹੀ ਹੋਣ ਜਾ ਰਹੀ ਆ, ਉਹਨੂੰ ਰੋਕਣ ਵਾਸਤੇ ਅਸੀਂ ਦੇਸ਼ ਦੇ ਪੈਮਾਨੇ 'ਤੇ ਕੋਸ਼ਿਸ਼ ਕਰਦੇ ਹਾਂ ਵੀ ਫਿਰਕੂਆਂ ਤੇ ਕਾਰਪੋਰੇਟਾਂ ਦਾ ਜਿਹੜਾ ਗੱਠਜੋੜ ਆ, ਇਸ ਨੂੰ ਵਿਚਾਰਧਾਰਕ ਤੌਰ 'ਤੇ ਨਿਖੇੜਿਆ ਵੀ ਜਾਵੇ ਲੋਕਾਂ 'ਚੋਂ ਤੇ ਇਹਨੂੰ ਰਾਜਨੀਤਿਕ ਤੌਰ 'ਤੇ ਹਰਾਇਆ ਵੀ ਜਾਵੇ। ਉਹ ਹਰਾਉਣ ਦੀ ਸਾਡੀ ਲੜਾਈ ਜਾਰੀ ਆ। ਉਸ ਕਰਕੇ ਅਸੀਂ ਜਿਹੜਾ ਉਸ ਮੀਟਿੰਗਾਂ ਦੇ ਵਿੱਚ ਜਾਣਾ ਸਾਡਾ ਜ਼ਰੂਰੀ ਆ ਤੇ ਉਹ ਅਸੀਂ ਜਾਂਦੇ ਹਾਂ, ਅਸੀਂ ਆਪਣੀ ਭੂਮਿਕਾ ਅਦਾ ਕਰਦੇ ਹਾਂ।
ਜੀ।
ਪਰ ਇਹ ਵੀ ਅਸੀਂ ਸਪਸ਼ਟ ਕਰਦੇ ਹਾਂ, ਸੀ ਪੀ I am ਦੀ ਕੇਂਦਰੀ ਕਮੇਟੀ ਨੇ ਇਹ ਸਪਸ਼ਟ ਦੱਸਿਆ ਲੋਕਾਂ ਨੂੰ ਵੀ ਦੇਸ਼ ਦੇ ਪੈਮਾਨੇ ਦਾ ਕੋਈ ਇਹ ਗਠਬੰਧਨ ਨਹੀਂ ਹੋ ਸਕਦਾ, ਗੱਠਜੋੜ ਨਹੀਂ ਹੋ ਸਕਦਾ ਇਹਨਾਂ ਚੋਣਾਂ 'ਚ। ਇਹ ਵੱਖ-ਵੱਖ ਸਟੇਟਾਂ ਦੀਆਂ ਵੱਖ-ਵੱਖ ਪਰਿਸਥਿਤੀਆਂ ਨੇ, ਵੱਖ-ਵੱਖ ਸਟੇਟਾਂ ਦੇ ਹਾਲਾਤਾਂ ਮੁਤਾਬਕ ਹੀ ਉਹ ਨਿਸ਼ਚਿਤ ਹੋਏਗਾ ਤੇ ਉਹ ਅਸੀਂ ਪੂਰਾ ਯਤਨ ਕਰਦੇ ਹਾਂ ਵੀ ਘੱਟ ਤੋਂ ਘੱਟ ਵੋਟ ਡਿਵੀਜ਼ਨ ਹੋਵੇ ਜਿਹੜਾ ਫਿਰਕੂਆਂ ਤੇ ਕਾਰਪੋਰੇਟਾਂ ਦੇ ਖਿਲਾਫ ਜਦੋਂ ਲੜਨਾ, ਇਹ ਅਸੀਂ ਪੂਰਾ ਯਤਨ ਕਰਦੇ ਹਾਂ, ਉਹ 'ਚ ਪੂਰੀ ਸੰਜੀਦਗੀ ਨਾਲ ਅਸੀਂ ਆਪਣਾ ਰੋਲ ਅਦਾ ਕਰਦੇ ਹਾਂ।
ਜੇ ਅਸੀਂ ਪੰਜਾਬ ਦੇ ਪ੍ਰਸੰਗ 'ਚ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਬੜਾ ਜ਼ੋਰ ਲਾ ਰਹੀ ਹੈ ਅੱਜ ਕੱਲ੍ਹ। ਉਹਨਾਂ ਦੇ ਪ੍ਰਧਾਨ ਨੇ ਤਾਂ ਜਿਵੇਂ ਮਾਫੀ ਮੰਗੀ ਹੈ ਪਿਛਲੇ ਦਿਨਾਂ 'ਚ, ਉਹਦੀ ਵੀ ਵਾਹਵਾ ਚਰਚਾ ਹੋਈ। ਪੰਜਾਬ ਦੀ ਸਿਆਸਤ ਦੇ ਨਜ਼ਰੀਏ ਤੋਂ ਜਾਂ ਉਸ ਨੂੰ ਧਿਆਨ 'ਚ ਰੱਖ ਕੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਫਰਕ ਪਊਗਾ ਕਿ ਇਸ ਤਰ੍ਹਾਂ ਦੀ ਜਿਹੜੀ ਪਾਰਟੀ ਜਿਹੜੀ ਆਪਣੇ ਆਪ ਨੂੰ ਖੇਤਰੀ ਪਾਰਟੀ ਤਾਂ ਦੱਸਦੀ ਹੈ, ਪਰ ਉਸ ਦੇ ਪ੍ਰਧਾਨ ਦੀ ਮਾਫੀ ਮੰਗਣ ਦੇ ਨਾਲ ਕੋਈ ਗ੍ਰਾਫ 'ਚ ਉਤਾਂਹ ਹੇਠਾਂ ਹੋਣਾ, ਉਤਰਾਅ ਚੜ੍ਹਾਅ ਆਏਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਜੋ ਅਕਾਲੀ ਦਲ ਦੇ ਸਥਾਪਨਾ ਦਿਵਸ ਦੇ ਉੱਤੇ ਅੰਮ੍ਰਿਤਸਰ ਦੇ ਅੰਦਰ ਜਿਹੜੀ ਮਾਫੀ ਮੰਗੀ ਆ, ਮੈਂ ਸਮਝਦਾ ਇਹ ਮਾਫੀ ਇਹਨਾਂ ਨੂੰ ਉਦੋਂ ਤਸਲੀਮ ਕਰਨੀ ਚਾਹੀਦੀ ਸੀ ਜਦੋਂ ਡੇਰੇ ਸੱਚੇ ਸੌਦੇ ਵਾਲੇ ਨੇ ਸੰਵਾਗ ਰਚਾਇਆ ਗੁਰੂ ਗੋਬਿੰਦ ਸਿੰਘ ਜੀ ਵਾਲਾ, ਉਸ ਵੇਲੇ ਤੇ ਉਹਨੂੰ ਜਿਹੜੀ ਮਾਫੀ ਦਿੱਤੀ ਗਈ। ਦੂਸਰਾ, ਇਹ ਉਸ ਵੇਲੇ ਮਾਫੀ ਮੰਗਣੀ ਚਾਹੀਦੀ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹ ਪ੍ਰਾਇਮਰੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਉਸ ਵੇਲੇ ਬਣਦੀ ਸੀ, ਨਾਲੇ ਉਸ ਵੇਲੇ ਇਹ ਗੌਰਮੈਂਟ ਵਿੱਚ ਸਨ।
ਤਾਂ ਹੀ ਤੇ ਉਹ ਕਹਿ ਰਹੇ ਆ ਕਿ ਜਾਣੇ ਅਣਜਾਣੇ 'ਚ ਸਾਡੇ ਰਾਜ 'ਚ ਹੋਈਆਂ ਭੁੱਲਾਂ ਦੀ ਖਿਮਾ ਜਾਚਕ ਹੈ, ਸਿਰ ਨਿਵਾ ਕੇ ਮਾਫੀ ਮੰਗਦੇ ਆ।
ਨਹੀਂ, ਜਾਣੇ ਅਣਜਾਣੇ ਨਹੀਂ ਕਿਹਾ ਜਾ ਸਕਦਾ, ਮੈਂ ਇਸ ਗੱਲ ਨਾਲ ਮੁਤਫਿਕ ਨਹੀਂ ਹੋ ਸਕਦਾ, ਕਿਉਂਕਿ ਸਾਰਾ ਗ੍ਰਹਿ ਵਿਭਾਗ ਵੀ ਤੁਹਾਡੇ ਕੋਲੇ ਹੋਵੇ, ਜੇ ਮਤਲਬ ਇਹ ਵੀ ਮਤਲਬ ਜਾਣੇ ਅਣਜਾਣੇ ਦੀ ਗੱਲ ਤਾਂ ਤਾਂ ਕਹੀ ਜਾ ਸਕਦੀ ਆ। ਤੁਸੀਂ ਅਕਾਲ ਤਖਤ ਦੇ ਜਥੇਦਾਰ ਤੋਂ ਬਿਨਾਂ ਉਹਦੀ ਪੱਤਰ ਲਿਖਣ ਤੋਂ ਮਾਫੀ ਕਿਉਂ ਮੰਗਾਈ? ਇਹਦਾ ਜਵਾਬ ਵੀ ਤਾਂ ਪੰਜਾਬ ਦੇ ਲੋਕ ਮੰਗਦੇ ਆ ਨਾ, ਤੇ ਇਹ ਵੀ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ।
ਹੂੰ
ਚਲੋ, ਦੇਰ ਸਵੇਰ ਮਾਫੀ ਮੰਗਣ ਦਾ ਤਾਂ ਮਨ ਬਣਾਇਆ ਹੀ ਆ ਨਾ ਪ੍ਰਧਾਨ ਜੀ ਨੇ, ਮਤਲਬ ਇਹਨੂੰ ਮਤਲਬ ਮਾਫੀ ਲੇਟ ਹੋ ਗਿਆ ਕਾਫੀ ਕੰਮ, ਮਾਫੀ ਪਹਿਲਾਂ ਹੋਣੀ ਚਾਹੀਦੀ।
ਹੂੰ ਜੀ ਜੀ। ਇੱਕ ਤੁਹਾਡੇ ਤਜਰਬੇ ਚੋਂ ਇੱਕ ਜਾਣਨਾ ਚਾਹੁੰਦੇ ਅਸੀਂ ਗੱਲ, ਹੋ ਸਕਦਾ ਬਹੁਤ ਸਾਰੇ ਲੋਕ ਵੀ ਪਹਿਲੀ ਵਾਰੀ ਉਹ ਸੁਣਨ ਤੁਹਾਡੇ ਮੂੰਹੋਂ ਗੱਲ। ਤੁਸੀਂ ਬਹੁਤ ਸਾਰੇ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨਾਲ ਕੰਮ ਵੀ ਕੀਤਾ, ਸਿਆਸਤ ਵਿੱਚ ਵੀ ਵਿਚਰੇ ਹੋ, ਵੈਸੇ ਵੀ ਤੁਹਾਡੀਆਂ ਮੁਲਾਕਾਤਾਂ ਹੁੰਦੀਆਂ ਰਹੀਆਂ। ਉਦੋਂ ਦੀ ਸਿਆਸੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਤੇ ਅੱਜ ਦੀ 'ਚ ਫਰਕ ਕਿੱਥੇ ਨਜ਼ਰ ਆਉਂਦਾ ਵੀ ਇੱਥੇ ਤਾਂ ਪਾੜਾ ਹੀ ਪੈ ਗਿਆ?
ਦੇਖੋ, ਅਸੀਂ ਤਾਂ ਇਹ ਸਪਸ਼ਟ ਕਹਿੰਦੇ ਹਾਂ ਵੀ ਅਸੀਂ ਕਪੂਰੀ ਮੋਰਚੇ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਸਗੋਂ ਉਸ ਮੋਰਚੇ 'ਚ ਖਿੱਚ ਕੇ ਲਿਆਉਣ 'ਚ ਸੀ ਪੀ I am ਦਾ ਯੋਗਦਾਨ, ਜਿਹੜਾ ਉੱਨੀ ਸੌ ਬਿਆਸੀ ਜਦੋਂ ਸ੍ਰੀਮਤੀ ਇੰਦਰਾ ਗਾਂਧੀ ਟੱਕ ਲਾਉਣ ਆਈ ਸੀ ਪਾਣੀਆਂ ਦੇ ਸਵਾਲ ਦੇ ਉੱਤੇ, ਤੇ ਉਸ ਤੋਂ ਜੇ ਅਕਾਲੀ ਦਲ ਉਹਦੇ 'ਤੇ ਡਿਟਰਮਿਨਡ ਰਹਿ ਕੇ ਫਾਈਟ ਕਰਦਾ, ਇੱਕ ਮਨ ਇੱਕ ਚਿੱਤ ਹੋ ਕੇ ਲੜਦਾ, ਤੇ ਮੈਂ ਸਮਝਦਾ ਵੀ ਪੰਜਾਬ ਦੇ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਇਹ ਨਾ ਹੁੰਦੇ, ਤੇ ਇਹਦੇ ਤੋਂ ਵੀ ਬਚਿਆ ਜਾ ਸਕਦਾ ਸੀ। ਤੇ ਜਿਹੜੀ ਮੁਫਤ ਦੀ ਬਿਆਨਬਾਜ਼ੀ ਆ, ਝੂਠੀ ਬਿਆਨਬਾਜ਼ੀ ਆ, ਜਿਹੜਾ ਹੁਣ ਮੈਚੁਰਿਟੀ ਨਾਲ ਸਾਨੂੰ ਵਾਹ ਪਿਆ, ਇਹਦੇ ਤੋਂ ਵੀ ਬਚ ਸਕਦਾ ਸੀ। ਜਿਹੜਾ ਪੰਜਾਬ ਦਾ ਤਰਾਸਦੇ ਹੋਈ ਦਸ ਬਾਰਾਂ ਸਾਲ ਉਹਦੇ ਤੋਂ ਵੀ ਬਚ ਸਕਦੇ ਸੀ ਜੇ ਕਪੂਰੀ ਵਾਲੇ ਮੋਰਚੇ ਨੂੰ ਛੱਡ ਕੇ ਮਤਲਬ ਧਰਮ ਯੁੱਧ ਮੋਰਚੇ 'ਚ ਨਾ ਜਾਂਦੇ।
ਅੱਜ ਦੇ ਅਕਾਲੀ ਦਲ ਦੇ ਵਰਕਰ ਹੋਣ ਜਾਂ ਲੀਡਰ ਹੋਣ, ਬਹੁਤ ਸਾਰੇ ਸ਼ਾਇਦ ਹੋ ਸਕਦਾ ਪੁਰਾਣੇ ਲੀਡਰਾਂ ਦੀ ਕੋਈ ਕਿਸੇ ਕਹਾਣੀ ਤੋਂ ਵਾਕਿਫ ਨਾ ਹੋਣ। ਤੁਹਾਨੂੰ ਕਿਸੇ ਅਕਾਲੀ ਪੁਰਾਣੇ ਲੀਡਰ ਦੀ ਗੱਲ ਚੇਤੇ ਹੈ ਵੀ ਘੱਟੋ ਘੱਟ ਸਾਡੀ ਨਹੀਂ ਮੰਨਣੀ ਤੇ ਉਹਨਾਂ ਦੀ ਮੰਨ ਲਓ, ਜਿਹੜੀ ਉਹ ਗੱਲ ਚੰਗੀ ਕਹਿੰਦੇ ਸੀ?
ਦੇਖੋ, ਗੱਲ ਹੈ ਵੀ ਮੰਨਣ ਦਾ ਤਾਂ ਜੇ ਆਪਣੇ ਇਤਿਹਾਸ ਤੋਂ ਸਿੱਖਣ, ਅਕਾਲੀ ਦਲ ਦਾ ਚੰਗਾ ਇਤਿਹਾਸ ਹੈ, ਉਸ ਇਤਿਹਾਸ ਤੋਂ ਸਿੱਖ ਕੇ ਇਹਨਾਂ ਨੂੰ ਆਪਣੇ ਆਪ ਨੂੰ ਅਮੈਂਡ ਕਰਨਾ ਚਾਹੀਦਾ। ਅਤੇ ਮੈਂ ਇਹ ਵੀ ਸਮਝਦਾ ਵੀ ਜੇ ਅਕਾਲੀ ਦਲ ਨੂੰ ਕਾਰਪੋਰੇਟਾਂ ਅਤੇ ਫਿਰਕੂਆਂ ਦਾ ਜਿਹੜਾ ਗੱਠਜੋੜ ਚੱਲ ਰਿਹਾ ਦੇਸ਼ 'ਚ, ਉਹਦੇ ਤੋਂ ਵੱਖ ਕਰਕੇ ਹੀ ਆਪਣੇ ਆਪ ਨੂੰ ਅਕਾਲੀ ਦਲ ਨੂੰ ਜੀਵਤ ਰੱਖ ਸਕਦੇ ਆ।
ਜੀ
ਭਾਵੇਂ ਇਹ ਗੱਲ ਉਹਨਾਂ ਨੂੰ ਚੰਗੀ ਲੱਗੇ ਜਾਂ ਨਾ ਲੱਗੇ, ਇਹ ਉਹਨਾਂ ਦਾ ਇਸ਼ੂ ਹੈ।
ਜੀ
ਮੈਂ ਇਹਦੇ 'ਤੇ ਇਹ ਕਹਿਣਾ ਚਾਹੁੰਦਾ, ਮੈਂ ਉਹਨਾਂ ਦੀ ਲੀਡਰਸ਼ਿਪ ਨੂੰ ਵੀ ਇਹ ਸਪਸ਼ਟ ਗੱਲ ਕਹੀ ਹੈ, ਇੱਕ ਵਾਰੀ ਮਿਲ ਮਿਲੇ ਵੀ ਹਾਂ, ਕਿਉਂਕਿ ਮਿਲਦੇ ਗਿਲਦੇ ਤਾਂ ਸੋਸ਼ਲ ਲਾਈਫ 'ਚ ਹੈ ਹੀ ਆ।
ਜੀ
ਅਤੇ ਮੈਂ ਅੱਜ ਵੀ ਕਹਿੰਦਾ ਵੀ ਜਿਵੇਂ ਅਸੀਂ ਉਹ ਮੋਰਚਾ ਲੜਿਆ ਲਾਇਆ ਜਦੋਂ ਬਿਆਸੀ ਵਾਲਾ ਵੀ, ਅਤੇ ਇਸ ਵੇਲੇ ਹਾਲਾਤ ਇਹ ਨੇ ਪੰਜਾਬ, ਮਤਲਬ ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਬਚਾਉਣਾ ਚਾਹੁੰਦਾ ਅਕਾਲੀ ਦਲ, ਤਾਂ ਘੱਟੋ ਘੱਟ ਭਾਜਪਾ ਅਤੇ ਫਿਰਕੂਆਂ ਤੋਂ ਤਾਂ ਆਪਣੇ ਆਪ ਨੂੰ ਵੱਖ ਕਰਕੇ ਹੀ ਅੱਗੇ ਵਧਿਆ ਜਾ ਸਕਦਾ।
ਜੀ,
ਅਤੇ ਸਵਾਲ ਹੈ ਇਸ ਵੇਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਜਿਹੜਾ ਉਸ ਨੂੰ ਸੇਵ ਕਰਨਾ ਅਤੇ ਉਹਨੂੰ ਐਡਵਾਂਸ ਕਰਨਾ, ਇਹ ਪੰਜਾਬੀਆਂ ਲਈ, ਸਿੱਖਾਂ ਲਈ ਔਰ ਕਿਰਤੀ ਲੋਕਾਂ ਦੇ ਵਾਸਤੇ ਇੱਕ ਰਾਹ ਦਸੇਰਾ ਹੈ।
ਹੂੰ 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 ਹੂੰ
ਤਾਂ ਉਹ ਰਾਹ ਦਿਖਾਉਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਸ਼੍ਰੋਮਣੀ ਕਮੇਟੀ ਨੂੰ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਅਲਟੀਮੇਟਲੀ ਇਹਨਾਂ ਕੋਲੇ ਹੈ।
ਹੂੰ ਹੂੰ ਜੀ।
ਜੇ ਇਸ ਤਰ੍ਹਾਂ ਕਰਨ 'ਚ ਸਫਲ ਹੁੰਦੇ ਆ ਤੇ ਠੀਕ ਆ, ਆਹਿਸਤਾ ਆਹਿਸਤਾ ਆਪਣੇ ਆਪ ਨੂੰ ਠੀਕ ਦਿਸ਼ਾ 'ਚ ਵੀ ਲਿਜਾ ਸਕਦੇ ਆ।
ਇੱਕ ਆਖਰੀ ਸਵਾਲ, ਪੰਜਾਬ, ਕਿਉਂਕਿ ਸਵਾਲ ਤਾਂ ਸੱਤਾ ਨੂੰ ਹੀ ਹੁੰਦਾ ਤੇ ਸੱਤਾ 'ਚ ਸਾਰੇ ਜਾਣਦੇ ਆ, ਝਾੜੂ ਵਾਲਿਆਂ ਦੀ ਪਾਰਟੀ ਹੈ, ਤੇ ਉਹਨਾਂ ਨੂੰ ਹੁਣ ਕਿਹੜੀ ਗੱਲ ਦੇ ਵੱਲ ਵਧਣਾ ਚਾਹੀਦਾ ਜਿਹੜੀ ਤੁਹਾਨੂੰ ਲੱਗਦਾ ਗਰੰਟੀ ਚੇਤੇ ਆ ਰਹੀ ਹੋਵੇ ਕਿ ਜਿਹੜੀ ਚੋਣਾਂ ਤੋਂ ਪਹਿਲਾਂ ਤਾਂ ਬੜਾ ਰੌਲਾ ਪਾਇਆ ਸੀ, ਹੁਣ ਉਹਦੇ ਤੇ ਬੋਲਦੇ ਹੀ ਨਹੀਂ?
ਦੇਖੋ, ਅਸਲ 'ਚ ਜਿਹੜੀ ਜਿੱਥੋਂ ਤੱਕ ਆਪ ਦਾ ਸਵਾਲ ਆ, ਇਹ ਪੰਜਾਬ ਦੇ ਲੋਕਾਂ ਨੇ ਇੱਕ ਉਸ ਸੰਕਟ ਦੇ ਵਿੱਚੋਂ ਫੈਸਲਾ ਲਿਆ, ਜਜ਼ਬਾਤੀ ਫੈਸਲਾ ਹੈ, ਐਮੈਚੁਰ ਫੈਸ ਕੁਦਰਤੀ ਤੌਰ 'ਤੇ ਜਿਹੜੇ ਜਜ਼ਬਾਤਾਂ ਦੇ ਵਿੱਚ ਫੈਸਲੇ ਹੁੰਦੇ ਆ ਉਹ ਮੈਚੁਰ ਫੈਸਲੇ ਨਹੀਂ ਹੋ ਸਕਦੇ। ਅਤੇ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਸੀ ਵੀ ਜਿਹੜਾ ਕਹਿੰਦਾ ਮੇਰਾ ਤਾਂ ਕੋਈ ਵਿਚਾਰ ਹੀ ਨਹੀਂ ਹੈ, ਉਹਦੀਆਂ ਗਰੰਟੀਆਂ ਦਾ ਤੁਸੀਂ ਕੀ ਕਰੋਗੇ? ਅਤੇ ਵਿਚਾਰ ਹੀ ਕਿਸੇ ਸਮਾਜ ਦੇ ਅੰਦਰ ਡਿਸੀਜਨ ਮੇਕਿੰਗ ਹੁੰਦਾ ਹੈ, ਜੇ ਵਿਚਾਰ ਮਤਲਬ ਠੀਕ ਦਿਸ਼ਾ 'ਚ ਹੋਵੇ ਤਦ ਹੀ ਹੈ।
ਜੀ
ਤੇ ਇਹ ਗਰੰਟੀ ਗਰੰਟੀ ਕੋਈ ਲਾਗੂ ਨਹੀਂ ਹੋਣੀ ਇਹਨਾਂ ਨੇ, ਤੇ ਜਿਹੜਾ ਪਹਿਲਾਂ ਲੁੱਟ ਦਾ ਰਾਜ ਸੀ ਉਹੋ ਜਿਹਾ ਲੁੱਟ ਦਾ ਰਾਜ ਹੁਣ ਵੀ ਜਾਰੀ ਹੈ।
ਜੀ ਜੀ ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ, ਜਿਨ੍ਹਾਂ ਨੇ ਆਪਣੀ ਪਾਰਟੀ ਦੇ ਆਪਣੀ ਵਿਚਾਰਧਾਰਾ ਦੀ ਗੱਲ ਵੀ ਕੀਤੀ ਹੈ ਤੇ ਨਾਲ ਹੀ ਸੱਤਾ ਧਿਰ ਨੂੰ ਸਵਾਲ ਕੀਤਾ। ਫਿਲਹਾਲ ਅੱਜ ਦੀ ਇਸ ਮੁਲਾਕਾਤ ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.